ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਲਵਾਰ 'ਚ ਵਲ ਪਾਉਣੇ ਦੱਸਾਂਗੇ। ਦੇਖੋ, ਬਹੁਤ ਵਾਰੀ ਆਪਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਵੀ ਆਪਾਂ ਨੂੰ ਨਾ ਵਲ, ਜਦੋਂ ਆਪਾਂ ਵਲ ਪਾਉਣੇ ਆਂਗੇ ਤਾਂ ਕਦੇ ਆਪਣੀ ਬੈਲਟ ਦਾ ਕੱਪੜਾ ਵੱਧ ਘੱਟ ਜਾਂਦਾ ਗਾ ਜਾਂ ਫਿਰ ਆਪਣੇ ਜਿਹੜੇ ਵਲ ਨੇ ਉਹ ਵੱਧ ਘੱਟ ਜਾਂਦੇ ਨੇ, ਯਾਨੀ ਕਿ ਆਪਾਂ ਨੂੰ ਵਲ ਦੁਬਾਰਾ ਉਧੇੜ ਕੇ ਪਾਉਣ ਦੀ ਜ਼ਰੂਰਤ ਪੈਂਦੀ ਆ, ਵਲਾਂ ਦਾ ਕੱਪੜਾ ਵੱਧ ਘੱਟ ਜਾਂਦਾ। ਦੇਖੋ, ਆਹ ਆਪਣੀ ਬੈਲਟ ਆ ਜੀ, ਲਾਈਨਿੰਗ ਵਾਲੀ ਆਪਣੀ ਸਲਵਾਰ ਆ। ਇਹ ਲਾਈਨਿੰਗ ਵਾਲੀ ਸਲਵਾਰ ਤੇ ਸਿੰਪਲ ਸਲਵਾਰ ਦੀ ਸਟਿਚਿੰਗ ਦੇ ਵਿੱਚ ਕੋਈ ਵੀ ਫਰਕ ਨਹੀਂ ਹੁੰਦਾ, ਬਸ ਇੱਕ ਆਪਾਂ ਲਾਈਨਿੰਗ ਆ ਜਿਹੜੀ ਉਹ ਨਾਲ ਅਟੈਚ ਕਰਨੀ ਹੁੰਦੀ ਆ। ਦੇਖੋ, ਆ ਲਾਈਨਿੰਗ ਆਪਣੀ ਐਦਾਂ ਅਟੈਚ ਕੀਤੀ ਹੋਈ ਹੈ, ਇੱਥੇ ਵੱਡੇ ਵੱਖੇ ਦੇ ਨਾਲ ਸਿਲਾਈ ਲਗਾਈ ਹੋਈ ਹੈ। ਐਸੇ ਤਰ੍ਹਾਂ ਹੀ ਜੀ ਦੇਖੋ, ਆਪਣੇ ਉੱਪਰਲੇ ਪਾਸੇ ਲਾਈਨਿੰਗ ਨੂੰ ਅਟੈਚ ਕਰਕੇ ਵੱਡੇ ਵੱਖੇ ਨਾਲ ਉੱਪਰ ਸਿਲਾਈ ਜ਼ਰੂਰ ਲਗਾਉਣੀ ਆ, ਤਾਂ ਕਿ ਜਦੋਂ ਆਪਾਂ ਨੇਫਾ ਫੋਲਡ ਕਰਦੇ ਆ ਨਾ, ਨੇਫਾ ਫੋਲਡ ਕਰਨ ਤੋਂ ਬਾਅਦ ਜਦੋਂ ਆਪਣਾ ਨੇਫਾ ਬਣ ਜਾਂਦਾ ਆਪਣਾ ਨਾ, ਜਦੋਂ ਕਈ ਵਾਰੀ ਆਪਾਂ ਨਾਲਾ ਪਾਉਣੇ ਆਂਗੇ, ਠੀਕ ਆ ਜੀ, ਜਦੋਂ ਆਪਾਂ ਨਾੜਾ ਪਾਉਣੇ ਆਂਗੇ ਤਾਂ ਆਪਣਾ ਨਾ ਕੱਪੜਾ ਵਿੱਚ ਲਾਈਨਿੰਗ ਦਾ ਇਕੱਠਾ ਹੋ ਜਾਂਦਾ ਗਾ ਤੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਆਪਾਂ ਉੱਪਰ ਸਿਲਾਈ ਜ਼ਰੂਰ ਲਗਾਉਣੀ ਹੈਗੀ। ਹੁਣ ਦੇਖੋ, ਇੱਕ ਪਾਸੇ ਤਾਂ ਜਿੱਦਾਂ ਆਪਣੀ ਬੈਲਟ ਐਦਾਂ ਹੁੰਦੀ ਹੈ, ਇੱਕ ਪਾਸੇ ਤਾਂ ਆਪਾਂ ਸਿਰੇ ਤੱਕ ਸਿਲਾਈ ਲਗਾ ਲਈ। ਇਹ ਆ ਜੀ ਪਿਛਲੀ। ਇਹ ਆ ਦੇਖੋ ਜੀ ਆਪਣਾ ਫਰੰਟ ਵਾਲਾ ਪਾਰਟ। ਫਰੰਟ ਵਾਲੀ ਸਿਲਾਈ ਜਿੱਥੇ ਆਪਾਂ ਨੇਫੇ ਵਾਲੀ ਚਿੜੀ ਬਣਾਉਣੀ ਆ ਨਾ, ਜਦੋਂ ਆਪਾਂ ਇੱਥੇ ਸਿਲਾਈ ਲਗਾਉਣੀ ਆ, ਦੇਖੋ ਤੁਸੀਂ ਚਾਹੇ ਤਾਂ ਅੰਦਾਜ਼ੇ ਨਾਲ, ਚਾਹੇ ਤੁਸੀਂ ਨਾਪ ਕੇ, ਨਾਪਣ ਦੀ ਇੱਥੇ ਕੋਈ ਜ਼ਰੂਰਤ ਨਹੀਂ ਹੁੰਦੀ। ਦੇਖੋ, ਆਪਾਂ 2 ਇੰਚ ਉੱਪਰੋਂ ਕੱਪੜਾ ਛੱਡਿਆ, ਸਿਲਾਈ ਇੱਥੋਂ ਸ਼ੁਰੂ ਕੀਤੀ, ਇੱਥੇ ਤੱਕ ਲਿਆ ਕੇ ਵਾਪਸ ਲੈ ਆਂਦੀ। ਆਹ ਵਾਲਾ ਹਿੱਸਾ ਆਪਾਂ ਓਪਨ ਛੱਡਣਾ ਇਸ ਤਰ੍ਹਾਂ। ਇਧਰਲੇ ਪਾਸੇ ਆਪਣੀ ਨੇਫੇ ਵਾਲੀ ਚਿੜੀ ਬਣੂਗੀ, ਠੀਕ ਹੈ ਜੀ। ਇੱਥੇ ਇੰਨਾ ਆਪਾਂ 2, 1.5, 2 ਇੰਚ ਤੁਸੀਂ ਆਪਣੀ ਮਰਜ਼ੀ ਮੁਤਾਬਕ ਛੱਡ ਸਕਦੇ ਹੋ। ਜ਼ਿਆਦਾ ਟਾਈਟ ਚਿੜੀ ਸਹੀ ਨਹੀਂ ਰਹਿੰਦੀ ਜੀ ਬਣਾਉਣ ਟਾਈਮ। ਦੇਖੋ, ਆਪਾਂ 2 ਇੰਚ ਛੱਡਿਆ, ਇੱਥੇ ਸਿਲਾਈ ਲਗਾ ਲਈ। ਹੁਣ ਆਪਾਂ ਕੀ ਕਰਨਾ, ਆਪਾਂ ਤੁਹਾਨੂੰ ਨੇਫਾ ਬਣਾਉਣ ਤੋਂ ਪਹਿਲਾਂ ਬੈਲਟ ਦਾ ਨਾਪ ਕੇ ਦਿਖਾਉਣੇ ਆ ਵੀ ਆਪਾਂ ਜਿਹੜੇ ਵਲ ਨੇ ਉਹ ਕਿੱਦਾਂ ਪਾਉਣੇ ਨੇ। ਦੇਖੋ, ਆਹ ਪਿਛਲੀ ਸਿਲਾਈ ਆ ਤੇ ਆਹ ਫਰੰਟ ਵਾਲੀ ਆ। ਫਰੰਟ ਵਾਲੀ ਜਿੱਧਰ ਆਪਣੀ ਚਿੜੀ ਬਣਨੀ ਹੈਗੀ, ਠੀਕ ਹੈ ਜੀ। ਦੋਵਾਂ ਨੂੰ ਆਪਸ ਵਿੱਚ ਮਿਲਾ ਲੈਣਾ ਇਸ ਤਰ੍ਹਾਂ ਚੰਗੀ ਤਰ੍ਹਾਂ, ਇਸ ਤਰ੍ਹਾਂ ਮਿਲਾ ਕੇ ਇਸ ਤਰ੍ਹਾਂ ਰੱਖ ਲਿਆ, ਠੀਕ ਹੈ ਜੀ। ਰੱਖਣ ਤੋਂ ਬਾਅਦ ਦੇਖੋ, ਇਹ ਆਪਣੀ ਜਿਹੜੀ ਬੈਲਟ ਆ ਸਲਵਾਰ ਦੀ, ਠੀਕ ਆ ਜੀ, ਬੈਲਟ ਹੈਗੀ ਆ ਆਪਣੀ ਤਿਆਰ। ਦੇਖੋ ਜੀ, ਆਪਣੀ ਬੈਲਟ 24 ਇੰਚ ਸਲਵਾਰ ਦੀ ਬੈਲਟ ਤਿਆਰ ਆ ਗਈ। ਸਲਵਾਰ ਦੀ ਬੈਲਟ ਮੈਂ ਹਮੇਸ਼ਾ ਆਪਣੇ ਜਿਹੜਾ ਕਮੀਜ਼ ਹੁੰਦਾ ਸਟਿਚ ਕੀਤਾ ਹੋਇਆ, ਉਹਦੀ ਹਿੱਪ ਮੁਤਾਬਕ ਕਟਿੰਗ ਕਰਦੀ ਹੁੰਨੀ ਆ। ਜਿਵੇਂ ਇਹਨਾਂ ਦੀ ਹਿੱਪ 20 ਇੰਚ ਸੀਗੀ ਕੁੜਤੀ ਦੀ, ਤਾਂ ਆਪਾਂ 20 ਦੇ ਵਿੱਚ 4 ਇੰਚ ਪਲੱਸ ਕੀ ਕਰਕੇ 24 ਇੰਚ ਆਪਾਂ ਬੈਲਟ ਤਿਆਰ ਰੱਖੀ ਹੈਗੀ। ਜਦੋਂ ਨਾ ਬੈਲਟ ਟਾਈਟ ਹੋਵੇ, ਵੀ ਆਪਣੀ ਬੈਲਟ ਆਪਾਂ ਪੂਰੀ ਪੂਰੀ ਨਾਪ ਦੀ ਬਣਾ ਲੈਂਦੇ ਆਂਗੇ, ਤਾਂ ਨਾ ਆਪਣੀ ਫੇਰ ਵੀ ਸਲਵਾਰ ਘੁੰਮਦੀ ਆ, ਕਿਉਂਕਿ ਆਪਾਂ ਆਪਣੇ ਜਿਹੜੇ ਵਲ ਨੇ, ਕਈ ਵਾਰੀ ਆਪਾਂ ਨੂੰ ਸਲਵਾਰ ਆਪਾਂ ਵਲ ਅੱਗੇ ਕਰਕੇ ਪਿੱਛੇ ਕਰਕੇ ਸੈੱਟ ਕਰਦੇ ਹੁੰਨੇ ਆ, ਆਪਣੀ ਸਲਵਾਰ ਦੀ ਕਰੀਜ਼, ਤਾਂ ਟਾਈਟ ਬੈਲਟ ਦੇ ਵਿੱਚ ਆਪਾਂ ਸਲਵਾਰ ਨੂੰ ਜੀ ਪਲੇਟਾਂ ਵਾਲੀ 'ਚ ਸੈੱਟ ਨਹੀਂ ਕਰ ਸਕਦੇ। ਇਸ ਕਰਕੇ ਕਦੇ ਵੀ ਬੈਲਟ ਟਾਈਟ ਨਹੀਂ ਪਾਉਣੀ। ਦੇਖੋ, 24 ਇੰਚ ਬੈਲਟ ਆ, ਠੀਕ ਆ ਜੀ, 24 ਇੰਚ। ਜੇ ਆਪਾਂ ਇਹਨੂੰ ਡਬਲ ਤਹਿ 'ਚ ਨਾਪਾਂਗੇ, 48 ਹੋ ਜੂ। ਦੇਖੋ, ਇੱਦਾਂ ਡਬਲ ਬੈਲਟ ਬਣੀ ਹੋਈ ਆ, ਬਣੀ ਹੋਈ ਬੈਲਟ ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਆ, 24 ਇੰਚ ਆ। 24 ਨੂੰ ਆਪਾਂ ਨਾ ਤਿੰਨ ਭਾਗਾਂ ਦੇ ਵਿੱਚ ਵੰਡ ਲੈਣਾ, ਯਾਨੀ ਕਿ 3 ਪਾਰਟਸ ਦੇ ਵਿੱਚ ਡਿਵਾਈਡ ਕਰ ਲੈਣਾ। 8 3 ਜਾਂ 24, 8 ਤੀਆ 24, ਠੀਕ ਆ ਜੀ। ਜਦੋਂ ਆਪਾਂ ਤਿੰਨ ਭਾਗਾਂ 'ਚ ਵੰਡਾਂਗੇ ਤਾਂ 3, ਦੇਖੋ, 8, 8 ਪਲੱਸ 8 16, 16 'ਚ ਫੇਰ 8 ਪਲੱਸ ਕੀਤੇ 24, ਠੀਕ ਹੈ ਜੀ। ਜਿੰਨੀ ਵੀ ਤੁਹਾਡੀ ਬੈਲਟ ਆ ਗਈ ਸਲਵਾਰ ਦੀ, ਉਹਨੂੰ ਤੁਸੀਂ ਤਿੰਨ ਭਾਗਾਂ 'ਚ ਵੰਡ ਲੈਣਾ ਗਾ, ਠੀਕ ਹੈ ਜੀ। ਹੁਣ 24 ਹੋ ਗਿਆ। ਆਪਾਂ ਨਾ ਦੇਖੋ, ਆਹ ਜਿਹੜੀ ਸੈਂਟਰ ਵਾਲੀ ਸਿਲਾਈ ਆ, ਜਿੱਥੇ ਨੇਫੇ ਵਾਲੀ ਚਿੜੀ ਬਣਾਉਣੇ ਹੁੰਦੇ ਆ, ਇੱਥੋਂ ਨਾ ਆਪਾਂ ਆ ਦੇਖੋ, ਇੱਥੋਂ ਆਪਾਂ 8 ਇੰਚ ਤੇ ਮਾਰਕ ਕਰ ਲੈਣਾ। ਇਹ ਆ ਲਓ, 8 ਇੰਚ ਤੇ ਨਿਸ਼ਾਨ ਲਾ ਲਿਆ। ਇੱਕ 8 ਇੰਚ ਤੇ ਨਿਸ਼ਾਨ ਆਪਾਂ ਇੱਥੇ ਲਾ ਲਿਆ। ਆਪਾਂ 24 ਇੰਚ ਨੂੰ ਦੇਖੋ ਚਾਰ ਭਾਗ, ਸੌਰੀ, ਤਿੰਨ ਭਾਗਾਂ 'ਚ ਵੰਡਿਆ ਸੀ। ਦੋ ਭਾਗ ਤਾਂ ਆਪਣੇ, ਦੋ ਪਾਰਟ ਤਾਂ ਹੋ ਗਏ, ਵਨ ਪਾਰਟ ਆ ਹੋ ਗਿਆ 8 ਇੰਚ ਦਾ, ਦੂਸਰਾ ਪਾਰਟ ਆ ਹੋ ਗਿਆ 8 ਇੰਚ ਦਾ। ਹੁਣ ਜਿਹੜਾ ਪਿਛਲ ਬਾਕੀ ਦੇਖੋ, ਜਿਹੜਾ ਬਾਕੀ 8 ਇੰਚ ਰਹਿ ਗਿਆ, 8 ਇੰਚ ਇੱਕ ਆ ਹੋ ਗਿਆ ਸੈਂਟਰ 'ਚ ਇੱਧਰ, ਇੱਕ 8 ਇੰਚ ਆ ਹੋ ਗਿਆ। ਇਹ ਜਿਹੜਾ 8 ਇੰਚ ਰਹਿ ਗਿਆ, 16 ਹੋ ਗਿਆ। 16 'ਚ ਆਪਾਂ 8 ਪਲੱਸ ਕਰਾਂਗੇ, ਫਿਰ 24 ਹੁੰਦਾ। 4 ਇੰਚ ਆਪਾਂ ਦੇਖੋ ਜੀ ਇੱਧਰ ਛੱਡ ਦੇਣਾ, 4 ਇਹ ਹੋ ਗਿਆ ਤੇ 4 ਇੰਚ ਹੀ ਆਪਾਂ ਛੱਡਤਾ ਇੱਧਰ, ਠੀਕ ਆ ਜੀ। ਦੇਖੋ, ਇਸ ਤਰ੍ਹਾਂ ਆਪਾਂ ਕਈ ਵਾਰੀ ਕੀ ਕਰਦੇ ਆ, ਜਦੋਂ ਸਲਵਾਰ ਦੇ ਵਲ ਪਾਉਣੇ ਆ ਨਾ, ਆਪਾਂ ਬੈਲਟ ਦਾ ਹਾਫ ਕਰ ਲੈਂਦੇ ਆ, ਇੱਥੇ ਕੱਟ ਲਗਾ ਕੇ ਇੱਥੋਂ ਵਲ ਪਾਉਣੇ ਸ਼ੁਰੂ ਕਰ ਦਿੰਦੇ ਆ। ਜਦੋਂ ਆਪਾਂ ਇੱਥੋਂ ਵਲ ਪਾਉਣੇ ਸ਼ੁਰੂ ਕਰ ਦਿੰਦੇ ਆ, ਜਿਹੜਾ ਆਪਣੀ ਸਲਵਾਰ ਦਾ ਸੈਂਟਰ ਵਾਲਾ ਵਲ ਹੁੰਦਾ ਨਾ, ਕਰੀਜ਼ ਵਾਲਾ, ਉਹ ਨਾ ਤਕਰੀਬਨ ਇੱਥੇ ਜਾਂ ਇੱਥੇ ਕੁ ਆਊਗਾ ਜਦ ਆਪਾਂ ਵਲ ਇੱਥੋਂ ਪਾਉਣੇ ਸ਼ੁਰੂ ਕਰਾਂਗੇ ਸੈਂਟਰ ਚੋਂ। ਫੇਰ ਜਿਹੜੀ ਆਪਣੀ ਸਲਵਾਰ ਨੂੰ ਤੁਸੀਂ ਕਿੰਨੀ ਮਰਜ਼ੀ ਉਧੇੜ ਕੇ ਸੈੱਟ ਕਰ ਲਓ, ਚਾਹੇ ਤੁਸੀਂ ਅੱਗੇ ਪਿੱਛੇ ਕਰਕੇ ਸੈੱਟ ਕਰ ਲਓ, ਤੁਹਾਡੀ ਸਲਵਾਰ ਦੇ ਪੌਂਚੇ ਨੇ ਜੀ ਘੁੰਮਣਾ ਹੀ ਘੁੰਮਣਾ ਗਾ। ਸਲਵਾਰ ਦੇ ਵਲ ਹਮੇਸ਼ਾ ਜਿੰਨੀ ਵੀ ਤੁਹਾਡੀ ਬੈਲਟ ਰੈਡੀ ਆ, ਜੇ ਤੁਸੀਂ ਆ ਵੰਡਣ ਵਾਲੇ ਮਤਲਬ ਸਿਸਟਮ 'ਚ ਨਹੀਂ ਪੈਣਾ ਤਾਂ ਸਿੱਧਾ ਜਿਹਾ ਤਰੀਕਾ ਆ ਦੇਖੋ, 4 ਆ ਹੋ ਗਿਆ, 4-5 ਉਂਗਲਾਂ ਦੋਵੇਂ ਪਾਸਿਓਂ ਛੱਡ ਕੇ, 4-5 ਉਂਗਲ, 4 ਉਂਗਲਾਂ ਆਪਾਂ ਇੱਧਰੋਂ ਛੱਡਤਾ, 4 ਉਂਗਲਾਂ ਆਪਾਂ ਹਾਫ ਕਰਕੇ ਇੱਧਰੋਂ ਛੱਡਤਾ, ਬਾਕੀ ਹਿੱਸੇ ਦੇ ਵਿੱਚ ਤੁਸੀਂ ਵਲ ਪਾਉਣੇ ਸ਼ੁਰੂ ਕਰਨੇ ਨੇ। ਜਿਹੜਾ ਸੈਂਟਰ ਵਾਲਾ ਵਲ ਹੁੰਦਾ ਨਾ, ਦੇਖੋ ਜਿੱਦਾਂ ਹੁਣ ਆਹ 8 ਇੰਚ ਆਗਾ, ਇਹਦਾ ਹਾਫ ਹੋ ਗਿਆ 4 ਇੰਚ। ਜਿਹੜਾ ਸੈਂਟਰ ਵਾਲਾ ਵਲ ਆ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ 4 ਇੰਚ ਦੇ ਵਿੱਚ ਵਿੱਚ ਹੀ ਆਉਣਾ ਚਾਹੀਦਾ, ਉਹ 4 ਤੋਂ ਲੈ ਕੇ 5, ਠੀਕ ਆ ਜੀ। ਆ ਦੇਖੋ, 4 ਤੋਂ ਲੈ ਕੇ 5। ਜਦੋਂ ਸੈਂਟਰ ਵਾਲਾ ਕਰੀਜ਼ ਵਾਲਾ ਵਲ ਇੱਥੇ ਕੁ ਆਪਣੇ ਪੈਂਦਾ ਨਾ, ਆ ਇੰਨੇ ਕੁ ਆਹ ਵਾਲੇ ਪਾਰਟ 'ਚ ਪੈਂਦਾ, ਜੇ ਇੱਥੇ ਪੈ ਜਾਊਗਾ ਤਾਂ ਸਲਵਾਰ ਨੇ ਅੰਦਰ ਨੂੰ ਘੁੰਮੀ ਜਾਣਾ ਗਾ। ਜੇ ਤੁਹਾਡੀ ਵਲ ਆਹ 5 ਤੋਂ ਇੱਧਰ ਜ਼ਿਆਦਾ ਪੈ ਗਿਆ ਤਾਂ ਤੁਹਾਡੇ ਸਲਵਾਰ ਦੇ ਪੌਂਚੇ ਨੇ ਜੀ ਘੁੰਮਣਾ ਹੀ ਘੁੰਮਣਾ, ਤੁਹਾਡੀ ਸਲਵਾਰ ਪਿੱਛੇ ਨੂੰ ਗੇੜਾ ਖਾਊਗੀ ਖਾਊਗੀ। ਇਸ ਕਰਕੇ ਦੇਖੋ, ਹੁਣ ਮੈਂ ਤੁਹਾਨੂੰ ਆ ਦੇਖੋ, ਆਪਾਂ 4 ਇੰਚ, 24 ਇੰਚ ਬੈਲਟ ਆ, 4 ਇੰਚ ਇੱਧਰ ਛੱਡਤਾ, 4 ਇੰਚ ਇੱਧਰ ਛੱਡਤਾ, ਠੀਕ ਆ ਜੀ। ਆਪਾਂ 8-8 ਇੰਚ ਦੋਵੇਂ ਪਾਸੇ ਛੱਡਿਆ, ਇੱਥੇ ਵਲ ਪਾਉਣੇ ਨੇ। ਇੱਥੇ ਚਾਹੇ ਤੁਸੀਂ ਮਾਰਕ ਕਰ ਲਓ, ਇੰਨਾ ਕੁ ਥੋੜਾ ਜਿਹਾ ਪਾਰਟ ਛੱਡਣਾ ਹੁੰਦਾ ਸੈਂਟਰ 'ਚ, ਜਿੱਥੇ ਆਪਾਂ ਵਲ ਨਹੀਂ ਪਾਉਣੇ, 1 ਇੰਚ ਇੱਧਰ, 1 ਇੰਚ ਇੱਧਰ। ਹੁਣ ਮੈਂ ਤੁਹਾਨੂੰ ਨੇਫੇ ਵਾਲੀ ਚਿੜੀ ਬਣਾ ਕੇ ਦਿਖਾਉਣੀ ਹੈਗੀ। ਆ ਦੇਖੋ, ਨੇਫੇ ਵਾਲੀ ਚਿੜੀ ਬਣਾਉਣ ਖਾਤਰ ਆ ਜਿਹੜਾ ਆਪਣਾ ਕੱਪੜਾ ਛੱਡਿਆ ਹੋਇਆ ਨਾ, ਇਹਨੂੰ ਇੱਥੋਂ ਚੱਕਣਾ, ਇਹ ਇਸ ਤਰ੍ਹਾਂ ਫੋਲਡ ਕਰ ਦੇਣਾ, ਇਹ ਇਸ ਤਰ੍ਹਾਂ। ਆ ਦੇਖੋ, ਮੈਂ ਤੁਹਾਨੂੰ ਦੁਬਾਰਾ ਫੇਰ ਦੱਸਦੀ ਹਾਂ, ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ। ਆ ਕੱਪੜਾ ਛੱਡ ਚੱਕਿਆ, ਇਹਨੂੰ ਇਹ ਇਸ ਤਰ੍ਹਾਂ ਆ ਲਓ, ਆ ਬਣ ਗਿਆ ਆਪਣਾ ਨੇਫੇ ਵਾਲੀ ਚਿੜੀ। ਇਹ ਇੱਥੋਂ ਕਰ ਦੇਣਾ ਆਪਾਂ ਧਾਗੇ ਦੀ ਕਟਿੰਗ। ਆ ਦੇਖੋ ਜੀ, ਇਸ ਤਰ੍ਹਾਂ ਬਣ ਜਾਂਦਾ ਆਪਣਾ ਨੇਫੇ ਵਾਲੀ ਚਿੜੀ। ਇਸ ਤਰ੍ਹਾਂ ਆਪਾਂ ਸਿਲਾਈ ਲਗਾਉਣੀ ਆ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋਵੋਗੇ। ਤੇ ਹੁਣ ਆਪਾਂ ਜਿਹੜਾ ਨੇਫਾ, ਉਹ ਦੇਖੋ ਇੱਥੋਂ ਇੰਨਾ ਕੁ ਫੋਲਡ ਕਰ ਲਿਆ। ਫੋਲਡ ਕਰਕੇ ਆ ਦੇਖੋ, ਆ ਦੇਖੋ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲਓ ਪਹਿਲਾਂ। ਇਸ ਤਰ੍ਹਾਂ ਫੋਲਡ ਕਰਕੇ ਇੱਥੋਂ ਇਹ ਇੱਥੇ ਸਿਲਾਈ ਰੱਖ ਲੈਣੀ ਆ। ਸਾਰਾ ਬਰਾਬਰ ਬਰਾਬਰ ਫੋਲਡ ਕਰਨਾ, ਲਾਈਨਿੰਗ ਵਿੱਚ ਇਕੱਠੀ ਨਹੀਂ ਹੋਣੀ ਚਾਹੀਦੀ। ਚਾਹੇ ਸਿੰਪਲ ਸਲਵਾਰ ਵੀ ਐਦਾਂ ਹੀ ਜੀ ਦੀ ਬੈਲਟ ਬਣਦੀ ਆ ਤੇ ਲਾਈਨਿੰਗ ਵਾਲੀ ਦੀ ਵੀ। ਆ ਦੇਖੋ, ਇਸ ਤਰ੍ਹਾਂ ਬਿਲਕੁਲ ਵੀ ਆਪਣੇ ਨੇਫੇ ਦੇ ਵਿੱਚ ਵਲ ਨਹੀਂ ਪੈਣਗੇ। ਦੇਖੋ, ਆਪਾਂ ਨੇਫੇ ਵਾਲੀ ਸਾਰੀ ਸਿਲਾਈ ਲਗਾ ਲਈ। ਦੇਖੋ, ਬਿਲਕੁਲ ਵੀ ਆਪਣੇ ਇਸ ਤਰ੍ਹਾਂ ਨੇਫੇ 'ਚ ਵਲ ਨਹੀਂ ਪੈਂਦੇ ਹੈਗੇ। ਇਹ ਆ ਲਓ ਇੱਥੋਂ। ਹੁਣ ਜਿਹੜਾ ਆਹ ਵਾਲਾ ਕੱਪੜਾ ਨਾ, ਆਹ ਵਾਲਾ ਸਿਲਾਈ ਵਾਲਾ, ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ। ਦੇਖੋ, ਹੋ ਤਾਂ ਇਹਦੇ ਤੇ ਜੀ ਓਵਰਲਾਕ ਵੀ ਜਾਂਦੀ ਆ ਤੇ ਪਰ ਜਿਹੜਾ ਭੈਣਾਂ ਕੋਲੇ ਓਵਰਲਾਕ ਦਾ ਮਤਲਬ ਨਹੀਂ ਹੈਗੀ ਆ, ਜਿਹੜੀਆਂ ਨਵੀਂ ਸਿਲਾਈ ਸਿੱਖਦੀਆਂ ਨੇ, ਉਹਨਾਂ ਨੇ ਦੇਖੋ ਕੀ ਕਰਨਾ, ਇਦਾਂ ਫੋਲਡ ਕਰ ਲਿਆ। ਇਹ ਇੱਥੋਂ ਆਪਾਂ ਸਿਲਾਈ ਸ਼ੁਰੂ ਕੀਤੀ ਸੀ, ਇੱਥੋਂ ਨਾ ਸਿਲਾਈ ਆਪਾਂ ਵਾਪਸ ਲੈ ਆਉਣੀ ਆ। ਵਾਪਸ ਲਿਆ ਕੇ ਸਿਲਾਈ, ਇਹ ਆਹ ਵਾਲਾ ਜਿਹੜਾ ਕੱਪੜਾ, ਇਹਨੂੰ ਆਪਾਂ ਇਦਾਂ ਆ ਲਓ, ਜਿਹੜੀ ਆਪਣੀ ਸਿਲਾਈ ਹੈਗੀ ਉਹ ਦੱਬੀ ਗਈ ਤੇ ਜਿਹੜੇ ਆਪਣੀ ਲਾਈਨਿੰਗ ਸੀ ਉਹ ਵੀ ਦੱਬੀ ਗਈ। ਚਾਹੇ ਸਿੰਪਲ ਬੈਲਟ ਆ, ਉਹਦੇ ਵੀ ਇਦਾਂ ਸਿਲਾਈ ਲਗਾ ਲਓ। ਆ ਦੇਖੋ, ਤੇ ਕੀ ਹੈ, ਇਹਦੇ ਨਾਲ ਇੱਥੋਂ ਧਾਗੇ ਨਹੀਂ ਨਿਕਲਣਗੇ। ਇਹ ਹੋ ਗਈ ਆਪਣੀ ਬੈਲਟ ਤਿਆਰ। ਮੈਂ ਤੁਹਾਨੂੰ ਸਹੀ ਕਰਕੇ ਦਿਖਾਉਣੀ ਆ। ਇਹ ਆ ਦੇਖੋ, ਆ ਹੋ ਗਿਆ ਆਪਣਾ ਨੇਫੇ ਵਾਲੀ ਚਿੜੀ ਤੇ ਆ ਹੋ ਗਿਆ ਦੇਖੋ ਜੀ ਆਪਣਾ ਨੇਫਾ। ਬਹੁਤ ਹੀ ਸੌਖੇ ਤੇ ਆਸਾਨ ਤਰੀਕੇ 'ਚ ਇਸ ਤਰ੍ਹਾਂ ਬੈਲਟ ਤਿਆਰ ਕਰ ਸਕਦੇ ਆ।
ਆ ਦੇਖੋ, ਹੁਣ ਨਾ ਬੈਲਟ ਬਣਾਉਣ ਤੋਂ ਬਾਅਦ ਇਹ ਆਪਾਂ ਨਾ ਸਲਵਾਰ ਨੂੰ, ਆ ਦੇਖੋ, ਆ ਆਸਣ ਵਾਲਾ ਹਿੱਸਾ ਗਾ, ਐਦਾਂ ਆਪਾਂ ਸਲਵਾਰ ਦਾ ਸੈਂਟਰ, ਮਤਲਬ ਕਿ ਜਿਹੜੇ ਸਲਵਾਰ ਦੇ ਪੱਲੇ ਹੁੰਦੇ ਨੇ, ਦੇਖੋ ਆ ਪੱਲੇ ਨੇ ਨਾ, ਪੱਲਿਆਂ ਨੂੰ ਐਦਾਂ ਮਿਲਾ ਕੇ ਆਪਾਂ ਸਲਵਾਰ ਨੂੰ ਸਹੀ ਕਰਕੇ ਰੱਖ ਲੈਣਾ। ਇੱਥੋਂ ਕਰੀਜ਼ ਬਣਦੀ ਹੁੰਦੀ ਆ, ਦੇਖੋ ਇੱਥੋਂ ਕਰੀਜ਼ ਬਣਦੀ ਹੁੰਦੀ ਆ ਨਾ, ਦੇਖੋ ਆਹ ਆਪਣੇ ਸਲਵਾਰ ਦੇ ਪੱਲੇ ਨੇ, ਤੁਸੀਂ ਧਿਆਨ ਨਾਲ ਦੇਖੋ, ਇਹਨੂੰ ਆਪਾਂ ਇੱਥੇ ਐਦਾਂ ਕੱਟ ਲਗਾ ਲੈਣਾ। ਦੇਖੋ ਹੁਣ ਮੈਂ ਨਾ ਜਿਹੜੀਆਂ ਮਤਲਬ ਕਿ ਮੇਰੀਆਂ ਬਹੁਤ ਭੈਣਾਂ ਨੂੰ ਆਪਾਂ ਨੂੰ ਇਹ ਸਮੱਸਿਆ ਆਉਂਦੀ ਹੁੰਦੀ ਹੈਗੀ, ਪ੍ਰੋਬਲਮ ਆਉਂਦੀ ਹੈ ਵੀ ਆਪਣੀ ਸਲਵਾਰ ਦੇ ਪੱਲੇ ਪੌਂਚਿਆਂ ਤੇ ਡਿੱਗਦੇ ਨੇ। ਇੱਥੇ ਆਪਾਂ ਸਿੰਪਲ ਸਲਵਾਰ ਦੇ ਵਿੱਚ 1 ਇੰਚ ਦੀ ਕਾਟ ਪਾਉਣੀ ਆ। ਜੇ ਤੁਹਾਡੀ ਸਲਵਾਰ ਤੇ ਵਰਕ ਹੋਇਆ ਹੋਇਆ, ਕਿਸੇ ਭੈਣ ਨੇ ਜ਼ਿਆਦਾ ਸਟ੍ਰੇਟ ਸਲਵਾਰ ਰੱਖਣੀ ਆ, ਬਿਲਕੁਲ ਖੜਮੀ, ਤਾਂ ਤੁਸੀਂ ਇੱਥੇ 1.5 ਜਾਂ 2 ਇੰਚ ਦੀ ਕਾਟ ਵੀ ਪਾ ਸਕਦੇ ਹੋ। ਦੇਖੋ ਆਹ ਜਿਹੜੀ ਸਿਲਾਈ ਆ ਨਾ ਸਲਵਾਰ ਦੇ ਪੱਲੇ ਵਾਲੀ, ਇਦੋਂ ਆਪਾਂ ਦੂਰ ਰੱਖਣੀ ਆ। ਇਹ ਇਸ ਤਰ੍ਹਾਂ ਤਿਰਛੀ ਕਾਟ ਪਾ ਲੈਣੀ ਆ। ਇਹ ਆ ਲਓ, ਤੁਹਾਨੂੰ ਡਾਰਕ ਪਾਰਟ ਨਾਲ ਵੀ ਕਰਕੇ ਦਿਖਾਉਣੀ ਆ ਮੈਂ। ਇਹ ਇਸ ਤਰ੍ਹਾਂ, ਠੀਕ ਆ ਜੀ। ਇੱਥੋਂ ਗੋਲਾਈ ਦੇ ਦਿਓ, ਇਹ ਹਲਕੀ ਜੀ ਗੋਲਾਈ ਦਾ। ਦੇਖੋ ਇਹਦੇ ਵਿੱਚ ਕੋਈ ਸਿਸਟਮ ਨਹੀਂ ਹੁੰਦਾ, ਮਤਲਬ ਇਹ ਆ ਵੀ ਇੱਥੇ ਤਿੱਖਾ ਜਿਹਾ ਨਾ ਬਣੇ। ਤੇ ਇੱਥੇ ਛੋਟੇ ਛੋਟੇ ਕੱਟ ਲਗਾ ਲੈਣੇ ਆਗੇ। ਤੇ ਇੱਥੋਂ ਆਪਾਂ ਇਹ ਵਲ ਗਾ ਜਿਹੜਾ ਇਹ ਆਪਣਾ, ਤੁਹਾਨੂੰ ਮੈਂ ਜਿਵੇਂ ਸਮਝਾਇਆ ਸੀ ਵੀ 4, 4.5 ਇੰਚ ਦੇ ਵਿੱਚ ਵਿੱਚ ਪੈਣਾ ਚਾਹੀਦਾ, ਫਿਰ ਤੁਹਾਡੀ ਸਲਵਾਰ ਦਾ ਪੌਂਚਾ ਘੁੰਮੂ ਨਹੀਂ, ਤੁਹਾਡੀ ਸਲਵਾਰ ਬਿਲਕੁਲ ਸਟ੍ਰੇਟ ਰਹੂਗੀ। ਦੇਖੋ ਜੀ, ਹੁਣ ਆਪਾਂ ਇੱਕ ਆਸਣ ਵਾਲਾ ਪਾਰਟ ਲੈਣਾ ਗਾ। ਦੇਖੋ, ਆਸਣ ਚਾਹੇ ਕੋਈ ਵੀ ਲੈ ਲਓ। ਇਹ ਦੇਖੋ, ਆਸਣ ਦੇ ਪਿੱਛੇ ਵਲ ਪੈਂਦੇ ਹੁੰਦੇ ਨੇ। ਇਹ ਨਹੀਂ ਹੈਗਾ ਤੁਸੀਂ 1 ਇੰਚ ਦਾ ਪਾਉਣਾ ਜੀ, 2 ਇੰਚ ਦਾ ਪਾਉਣਾ, ਨਹੀਂ ਜੀ, ਤੁਸੀਂ ਆਪਣੀ ਮਰਜ਼ੀ ਮੁਤਾਬਕ 1.5 ਇੰਚ ਦਾ ਵਲ ਚੱਕ ਕੇ ਐਦਾਂ, ਇਹ ਇੱਥੋਂ ਐਦਾਂ। ਆ ਲਓ ਜੀ, ਇਹ ਵਲ ਆਪਾਂ ਨਾ ਸਿਲਾਈ ਦੇ ਨਾਲ, ਮਤਲਬ ਜਦੋਂ ਆਪਾਂ ਨਾਲ ਪਾਉਣੇ ਆਂਗੇ ਤਾਂ ਕਈ ਵਾਰੀ ਅੱਗੇ ਪਿੱਛੇ ਹੋ ਜਾਂਦੇ ਨੇ। ਆ ਦੇਖੋ ਜੀ, ਇਸ ਤਰ੍ਹਾਂ ਇਹ ਵਲ ਪੈ ਜਾਣਗੇ। ਹੁਣ ਆਪਾਂ ਕੀ ਕਰਨਾ, ਮੈਂ ਤੁਹਾਨੂੰ ਸਿਰਫ ਇੱਕ ਸਿਲਾਈ ਦੇ ਨਾਲ ਹੀ ਸਲਵਾਰ 'ਚ ਵਲ ਪਾ ਕੇ ਦਿਖਾਊਂ, ਨਾ ਤੁਹਾਡਾ ਕੱਪੜਾ ਵਧੇ ਨਾ ਘਟੇ। ਇਹ ਬੈਲਟ ਆ, ਬੈਲਟ ਦਾ ਪਿਛਲਾ ਪਾਸਾ ਜਿੱਧਰ ਆਪਣੀ ਚਿੜੀ ਨਹੀਂ ਬਣੀ ਹੋਈ, ਇਹਨੂੰ ਇੱਥੇ ਐਦਾਂ ਰੱਖ ਲੈਣਾ। ਰੱਖਣ ਤੋਂ ਬਾਅਦ ਜਿਹੜੇ ਆਪਾਂ ਵਲ ਪਾਏ ਨੇ ਦੋ, ਆ ਦੇਖੋ, ਇਹ ਪਿਛਲਾ ਆਸਣ ਵਾਲਾ ਹਿੱਸਾ ਗਾ। ਆ ਦੇਖੋ, ਇਹਨਾਂ ਨੂੰ ਆ ਪਿਛਲੀ ਸਿਲਾਈ ਬੈਲਟ ਵਾਲੀ ਆ, ਆਸਣ ਦੀ, ਆਸਣ ਪਿਛਲਾ ਉਹ ਹੋ ਗਿਆ ਜਿੱਥੇ ਜੀ ਆਪਾਂ ਦੋ ਵਲ ਪਾਤੇ। ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਇਹ ਇਸ ਤਰ੍ਹਾਂ ਮਿਲਾ ਲੈਣਾ। ਇਹ ਆ ਲਓ, ਇਸ ਤਰ੍ਹਾਂ ਮਿਲਾ ਕੇ ਇਹ ਬਸ ਇਹ ਜ਼ਰੂਰ ਧਿਆਨ ਰੱਖਣਾ, ਬੈਲਟ ਨੀਚੇ, ਸਲਵਾਰ ਦਾ ਜਿਹੜਾ ਆਪਣਾ ਘੇਰ ਵਾਲਾ ਪਾਸਾ ਇਹ ਉੱਪਰ। ਇੱਥੋਂ ਹੁਣ ਆਪਾਂ ਨਾ ਆ ਦੇਖੋ, ਆਸਣ ਕੋਲੋਂ ਸਿਲਾਈ ਸ਼ੁਰੂ ਕੀਤੀ ਆ ਆਪਾਂ, ਐਦਾਂ ਸਿਲਾਈ ਲੈ ਆਉਣੀ।
ਦੇਖੋ ਸਿਲਾਈ ਆਪਾਂ ਲੈ ਕੇ ਕਿੱਥੇ ਤੱਕ ਆਉਣੀ ਆ। ਆਪਾਂ ਨਿਸ਼ਾਨ ਲਾਇਆ ਸੀ ਨਾ 8 ਇੰਚ ਤੱਕ, ਜਿੱਥੋਂ ਆਪਾਂ ਵਲ ਪਾਉਣੇ ਸ਼ੁਰੂ ਕਰਨੇ ਨੇ। ਆਪਾਂ ਇਦੋਂ ਥੋੜਾ ਕੁ ਦੂਰ ਰੱਖਣਾ। ਠੀਕ ਆ ਜੀ, ਹੁਣ ਆਪਾਂ ਇੱਥੋਂ ਵਲ ਪਾਉਣੇ ਸ਼ੁਰੂ ਕਰਾਂਗੇ। ਤੁਹਾਨੂੰ ਵਲ ਵੀ ਦੱਸਦੀ ਆ ਆਪਾਂ ਕਿਵੇਂ ਪਾਉਣੇ ਨੇ, ਕਿੰਨੇ ਇੰਚ ਦੇ ਪਾਉਣੇ ਨੇ। ਦੇਖੋ ਵਲ ਪਾਉਣੇ ਕਿਵੇਂ ਨੇ। ਆਹ ਸੂਈ ਆ, ਆਹ ਮਸ਼ੀਨ ਆ, ਤੇ ਇੱਥੇ ਤੱਕ। ਜੇ ਤੁਸੀਂ ਵੱਡਾ ਵਲ ਪਾਉਣਾ ਤਾਂ ਇੱਥੋਂ ਚੱਕ ਲਓ, ਜੇ ਤੁਸੀਂ ਛੋਟੇ ਛੋਟੇ ਪਾਉਣੇ ਆ ਤਾਂ ਇਹਦਾ ਹਾਫ ਕਰ ਲਓ। ਦੇਖੋ ਜੇ ਤਾਂ ਇਹ ਆਪਣੀ ਨਾ ਪੂਰੀ ਹੈਵੀ ਪਟਿਆਲਾ ਸਲਵਾਰ ਆ, ਨਾਰਮਲ ਮਤਲਬ ਕਿ ਘੱਟ ਘੇਰ ਵਾਲੀ ਸਲਵਾਰ ਨਹੀਂ ਹੈਗੀ, ਸਟ੍ਰੇਟ ਸਲਵਾਰ ਨਹੀਂ ਹੈਗੀ, ਪਟਿਆਲਾ ਸ਼ਾਹੀ ਆਪਣੀ ਸਲਵਾਰ ਆ। ਜੇ ਤੁਹਾਡਾ ਘੇਰ ਜ਼ਿਆਦਾ ਨਾ ਤਾਂ ਵਲ ਬਿਲਕੁਲ ਨੇੜੇ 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 ਕਰਕੇ ਪਾਓ। ਜੇ ਆਪਣੀ ਸਲਵਾਰ ਦਾ ਕਈ ਵਾਰੀ ਘੇਰ ਘੱਟ ਹੁੰਦਾਗਾ, ਮਤਲਬ ਨਾ ਜ਼ਿਆਦਾ ਭਾਰੀ ਤੇ ਨਾ ਹੀ ਜ਼ਿਆਦਾ ਹੌਲੀ, ਤਾਂ ਵਲ ਆਪਾਂ ਦੂਰ ਦੂਰ ਵੀ ਪਾ ਸਕਦੇ ਹਾਂ। ਦੇਖੋ ਹੁਣ ਆਪਾਂ ਪਹਿਲਾ ਵਲ ਇੱਥੋਂ ਪਾਉਣਾ, ਇਹ ਆ ਲਓ, ਇਹ ਇਸ ਤਰ੍ਹਾਂ, ਠੀਕ ਆ ਜੀ। ਇੱਕ ਵਲ ਤੇ ਆਹ ਵਲ ਹੋ ਗਿਆ ਆਪਣਾ। ਇਸ ਤਰ੍ਹਾਂ ਹੀ ਆਪਾਂ ਦੇਖੋ, ਆਪਾਂ ਨੂੰ ਆਪਣੇ ਆਪ ਹੀ ਹੱਥਾਂ ਨਾਲ ਪਤਾ ਲੱਗ ਜਾਂਦਾ। ਦੇਖੋ ਇੰਨਾ ਫਰਕ ਵੀ ਇੰਨੇ ਇੰਨੇ ਇੰਚ ਦੇ ਵਲ ਚੱਕਣੇ ਨੇ ਆਪਾਂ। ਜਿਹੜਾ ਆਹ ਵਲ ਆ, ਆਹ ਦੇਖੋ, ਆਹ ਸਿਲਾਈ ਇਹ ਬਾਹਰ ਨਹੀਂ ਦਿਖਣੀ ਚਾਹੀਦੀ। ਸਿਲਾਈ ਨੂੰ ਇਹੋ ਜਿਹੇ ਤਰੀਕੇ ਨੂੰ ਵਲ ਪਾ, ਇਹੋ ਜਿਹੇ ਤਰੀਕੇ 'ਚ ਵਲ ਪਾਵੋ। ਜੇ ਤੁਹਾਡਾ ਵਲ ਛੋਟਾ ਵੱਡਾ ਆਉਂਦਾ, ਸਿੱਧੇ ਪਾਸੇ ਸਿਲਾਈ ਬਾਹਰ ਨਹੀਂ ਦਿਖਣੀ ਚਾਹੀਦੀ। ਹਾਂਜੀ, ਦੇਖੋ ਇਸ ਤਰ੍ਹਾਂ ਵਲ ਪਾਉਣੇ ਨੇ। ਆ ਆਪਣਾ ਮੇਨ ਵਲ ਆ ਗਿਆ ਕਰੀਜ਼ ਵਾਲਾ, ਜਿੱਥੇ ਦੇਖੋ ਆਪਾਂ ਕੱਟ ਲਗਾਇਆ ਸੀ। ਇਹ ਦੇਖੋ ਵਲ ਇਹ ਇਸ ਤਰ੍ਹਾਂ ਨਾ ਇੱਧਰ ਐਦਾਂ ਆਉਣਾ ਚਾਹੀਦਾ, ਫੇਰ ਆਪਣੀ ਧੁਰ ਤੋਂ ਲੈ ਕੇ ਧੁਰ ਤੱਕ ਕਰੀਜ਼ ਬਣਦੀ ਹੈ। ਇਹਨੂੰ ਤੁਸੀਂ ਐਦਾਂ ਰੱਖ ਲਓ, ਐਦਾਂ ਰੱਖ ਕੇ ਦੇਖੋ ਇਹ ਵਲ ਨੇ ਦੇਖੋ ਐਦਾਂ ਪੈ ਜਾਣਾ। ਉਦੋਂ ਪਹਿਲਾਂ ਜੇ ਇੱਕ ਵਲ ਛੋਟਾ ਪੈਂਦਾ ਕੋਈ ਗੱਲ ਨਹੀਂ, ਠੀਕ ਆ ਜੀ। ਐਦਾਂ ਪਾ ਕੇ ਆ ਦੇਖੋ ਹੁਣ ਆਪਣਾ ਜਿਹੜਾ ਕਰੀਜ਼ ਵਾਲਾ ਵਲ ਆ ਦੇਖੋ ਜੀ ਆ ਆ ਗਿਆ। ਇਹ ਆ ਦੇਖੋ, ਆ ਦੇਖੋ, ਇਹ ਧੁਰ ਤੋਂ ਲੈ ਕੇ ਧੁਰ ਤੱਕ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਜਿਹੜੇ ਕਰੀਜ਼ ਵਾਲਾ ਵਲ ਆ, ਕਰੀਜ਼ ਵਾਲੇ ਵਲ ਨੂੰ ਆਪਾਂ ਇਸ ਤਰ੍ਹਾਂ ਪਾਉਣਾ ਗਾ। ਹੁਣ ਜਿਹੜੇ ਇਹਦੇ ਆਲੇ ਦੁਆਲੇ ਵਾਲੇ ਵਲ ਨੇ ਉਹਨਾਂ ਨੂੰ ਕਿੱਦਾਂ ਮਰਜ਼ੀ ਪਾ ਲਓ। ਦੇਖੋ ਮੈਂ ਤੁਹਾਨੂੰ ਆਹ 4.5, ਸੌਰੀ 4 ਤੇ 5 ਦੇ ਵਿਚਾਲੇ ਵਿਚਾਲੇ ਨਿਸ਼ਾਨੀ ਲਾ ਕੇ ਜਿੱਦਾਂ ਦਿਖਾਈ ਸੀ। ਦੇਖੋ ਆਹ 4 ਵਾਲੀ ਹੋ ਗਈ ਤੇ ਇੱਥੇ ਹੋ ਗਈ ਆਪਣੀ ਆ 5 ਵਾਲੀ ਨਿਸ਼ਾਨੀ, ਠੀਕ ਆ। ਇਹ ਵਲ ਆਪਣਾ 4 ਤੇ 5 ਦੇ ਵਿੱਚ ਵਿੱਚ ਪਿਆ। ਮੈਂ ਤੁਹਾਨੂੰ ਐਦਾਂ ਨਿਸ਼ਾਨੀ ਲਾ ਕੇ ਦਿਖਾਈ ਸੀ ਵੀ ਆ 4 ਆ, 5 ਆ। ਉਸ ਤਰ੍ਹਾਂ 4 ਤੇ 5 ਦੇ ਵਿੱਚ ਵਿੱਚ ਵਲ ਪਾਉਣਾ, 4, 4.5। ਦੇਖੋ ਆਪਣਾ ਆਹ 4 ਵਾਲੀ ਨਿਸ਼ਾਨੀ ਆ, ਆਹ 5 ਵਾਲੀ ਆ। ਦੇਖੋ ਇਹ ਦੋਵਾਂ ਦੇ ਵਿੱਚ ਵਿੱਚ ਵਲ ਪਿਆ ਆਪਣਾ। ਹੁਣ ਜਿਹੜਾ ਆਪਣਾ ਸਲਵਾਰ ਦਾ ਪੌਂਚਾ ਗਾ ਇਹ ਘੁੰਮੂਗਾ ਨਹੀਂ। ਹੁਣ ਇਸ ਤਰ੍ਹਾਂ ਆਪਾਂ ਬਾਕੀ ਵਲ ਸੈੱਟ ਕਰਕੇ ਪਾ ਲੈਣੇ ਆ।
ਕੋਈ ਵੀ ਵਲ ਐਦਾਂ ਆਪਾਂ ਨੂੰ ਹੱਥ ਨਾਲ ਹੀ ਹਿਸਾਬ ਆ ਜਾਂਦਾ, ਛੋਟਾ ਵੱਡਾ ਨਹੀਂ ਚੱਕਿਆ ਜਾਂਦਾ ਹੈਗਾ। ਆ ਦੇਖੋ ਜੀ, ਇਸ ਤਰ੍ਹਾਂ ਦੇਖੋ ਆਪਣੇ ਆ ਸਾਰੇ ਇੱਕ ਨਾਪ ਦੇ ਵਲ ਪੈ ਰਹੇ ਨੇ। ਇਸ ਤਰ੍ਹਾਂ, ਇਸ ਤਰ੍ਹਾਂ ਇੱਧਰ ਵੀ ਇੱਕ ਮਤਲਬ ਕਿ ਉਨੀ ਨੇੜੇ ਨੇੜੇ ਪੈ ਰਹੇ ਨੇ। ਇਸ ਤਰ੍ਹਾਂ ਆਪਾਂ ਨੂੰ ਜਦੋਂ ਆਪਾਂ ਨੂੰ ਆਹ ਚੀਜ਼ ਦਾ ਹਿਸਾਬ ਆ ਜਾਂਦਾ ਵੀ ਆਹ ਦੇਖੋ ਇਹ 'ਚ ਇੰਨਾ ਫਰਕ ਹੈ, ਇਹਦੇ 'ਚ ਇੰਨਾ ਫਰਕ ਹੈਗਾ, ਤਾਂ ਆਪਣੇ ਆਪ ਜਿਹੜੇ ਆਪਣੇ ਵਲ ਨੇ ਉਹ ਸਹੀ ਪੈਣ ਲੱਗ ਜਾਂਦੇ ਨੇ। ਉਨੇ ਕੁ ਆਪਣੇ ਹੱਥਾਂ ਨਾਲ ਹੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਆਪਾਂ ਇੰਨਾ ਕੁ ਵਲ ਚੱਕਣਾ। ਆ ਦੇਖੋ ਜਿੱਦਾਂ ਐਦਾਂ, ਠੀਕ ਆ ਜੀ। ਆ ਲਓ, ਇਸ ਤਰ੍ਹਾਂ ਵਲ ਪਾਉਣ ਦੇ ਨਾਲ ਬਿਲਕੁਲ ਵੀ ਆਪਾਂ ਨੂੰ ਵਲ ਉਧੇੜ ਕੇ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕੱਪੜਾ ਵੱਧਦਾ ਘਟਦਾ ਨਹੀਂ ਹੈਗਾ। ਜਦੋਂ ਨਾ ਆਪਾਂ 4, 4.5 ਇੰਚ ਦੇ ਵਿੱਚ ਵਿੱਚ ਆਪਣਾ ਸੈਂਟਰ ਵਾਲਾ ਵਲ ਪੈ ਜਾਂਦਾ, 8 ਇੰਚ ਚ ਪਾਏ ਨੇ ਆਪਾਂ 24 ਇੰਚ ਦੇ ਵਲ, ਤਾਂ ਉਹ ਆਪਣੇ ਆਪ ਆਪਣੇ ਵਲ ਵੰਡੇ ਜਾਂਦੇ ਨੇ ਵੀ ਇੰਨੇ ਇੱਧਰ, ਇੰਨੇ ਇੱਧਰ। ਜੇ ਐਂਡ ਤੇ ਹਲਕਾ ਜਿਹਾ ਕੱਪੜਾ ਤੁਹਾਡਾ ਵੱਧਦਾ ਘਟਦਾ ਗਾ ਤਾਂ ਦੋ ਵਲ ਤੁਸੀਂ ਚਾਹੇ ਛੋਟੇ ਪਾ ਲਓ, ਵੱਡੇ ਨਾ ਪਾਵੋ, ਛੋਟੇ ਛੋਟੇ ਵਲ ਪਾ ਕੇ ਚਾਹੇ ਇੱਕ ਹਲਕਾ ਜਿਹਾ ਵੱਡਾ ਪਾ ਕੇ ਐਡਜਸਟਮੈਂਟ ਕਰ ਲਓ। ਆ ਦੇਖੋ ਹੁਣ ਆਪਣੀ ਆਹ ਸਿਲਾਈ ਆ ਗਈ, ਆ ਸੈਂਟਰ, ਆ ਆਸਣ ਵਾਲਾ, ਦੋਵਾਂ ਨੂੰ ਆਪਾਂ ਆਪਸ ਦੇ ਵਿੱਚ ਐਦਾਂ ਮਿਲਾ ਲਿਆ। ਆ ਦੇਖੋ ਮਿਲਾ ਲਿਆ। ਹੁਣ ਜਿਹੜਾ ਆਹ ਵਾਲਾ ਆ ਲਓ, ਜਿੱਦਾਂ ਆਪਣਾ ਸਹੀ ਆ ਰਿਹਾ। ਜੇ ਤੁਹਾਡਾ ਇਹ ਕੱਪੜਾ ਵੱਧ ਰਿਹਾ ਗਾ ਤਾਂ ਤੁਸੀਂ ਦੋ ਵਲ ਪਾ ਦਿਓ। ਆ ਲਓ ਜੀ, ਆ ਆਪਣੇ ਵਲ ਪੈ ਗਏ। ਹੁਣ ਆਪਾਂ ਆਸਣ ਵਾਲੀ ਸਿਲਾਈ ਤੱਕ ਹੀ, ਸੈਂਟਰ ਤੱਕ ਹੀ ਸਿਲਾਈ ਲੈ ਕੇ ਆਉਣੀ ਆ। ਆ ਦੇਖੋ ਇੱਥੇ ਤੱਕ ਸਿਲਾਈ ਲੈ ਆਂਦੀ। ਇੱਥੋਂ ਨਾ ਆਪਾਂ ਸਿਲਾਈ ਵਾਪਸ ਲੈ ਜਾਣੀ ਹੈ ਇਸ ਤਰ੍ਹਾਂ। ਦੇਖੋ ਇੱਥੋਂ ਆਪਾਂ ਸਿਲਾਈ ਵਾਪਸ ਲੈ ਆਣੀ ਆ। ਦੇਖੋ ਜੀ ਆਪਣੇ ਸਾਰੇ ਵਲ ਸੇਮ ਸੇਮ ਨੇ, ਕੋਈ ਆਪਾਂ ਨਾਪ ਕੇ ਨਹੀਂ ਪਾਏ ਵੀ 2-2 ਇੰਚ ਦੇ ਵਲ ਪਾਉਣੇ ਨੇ। ਇਸ ਤਰ੍ਹਾਂ ਜੀ ਆਪਾਂ ਨੂੰ ਆਪਣੇ ਆਪ ਹਿਸਾਬ ਆ ਜਾਂਦਾ। ਆ ਦੇਖੋ ਸਿਲਾਈ ਆਪਾਂ ਵਾਪਸ ਲੈ ਜਾਣੀ ਆ। ਇਹ ਚੀਜ਼ ਦਾ ਧਿਆਨ ਰੱਖਣਾ ਵੀ ਨੀਚੇ ਕੱਪੜਾ ਤਾਂ ਨਹੀਂ ਆ ਰਿਹਾ ਹੈਗਾ। ਨਾਲ ਤਾਂ ਆਪਣੀ ਸਿਲਾਈ ਡਬਲ ਹੋ ਗਈ। ਇਹ ਆਪਾਂ ਸਿਰਫ ਇੱਕ ਪਾਸੇ ਵਲ ਪਾਏ ਨੇ। ਦੂਜੇ ਪਾਸੇ ਵਲ ਪਾਉਣ ਖਾਤਰ ਦੇਖੋ ਜਿੱਥੋਂ ਆਪਾਂ ਵਲ ਪਾਉਣੇ ਪਹਿਲਾਂ ਸ਼ੁਰੂ ਕੀਤੇ ਸੀ ਨਾ ਆਸਣ ਵਾਲੀ ਸਿਲਾਈ ਕੋਲੋਂ, ਆ ਦੇਖੋ ਉੱਥੇ ਆਪਾਂ ਪਹੁੰਚ ਗਏ। ਆ ਲਓ ਉੱਥੇ ਆ ਗਏ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਵਲ ਪਾ ਲੈਣੇ ਨੇ। ਆ ਦੇਖੋ, ਦੇਖੋ ਜੀ ਆਪਾਂ ਏਦਾਂ ਸੇਮ ਜਿੱਦਾਂ ਉਧਰ ਵਲ ਪਾਏ ਨੇ ਐਸੇ ਤਰ੍ਹਾਂ ਹੀ ਆਹ ਦੇਖੋ ਜੀ ਆਪਣੀ ਆਹ ਆ ਗਈ ਨਿਸ਼ਾਨੀ ਜਿਹੜੀ ਆਪਾਂ ਲਾਈ ਸੀ, ਆਪਾਂ ਮਾਰਕ ਕੀਤਾ ਸੀ, ਇੱਥੇ ਲਿਆ ਕੇ ਆਪਾਂ ਵਲ ਪਾਉਣੇ ਸ਼ੁਰੂ ਕਰ ਲੈਣੇ ਨੇ।
ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਵਲ ਪਾ ਲੈਣੇ ਨੇ ਇੱਧਰ। ਪਹਿਲਾਂ ਇੱਕ ਪਾਸੇ, ਫਿਰ ਦੂਸਰੇ ਪਾਸੇ। ਕਿਤੋਂ ਆਪਾਂ ਸਿਲਾਈ ਧਾਗਾ ਨਹੀਂ ਤੋੜਨਾ ਹੈਗਾ, ਬਸ ਇੱਕ ਸਿਲਾਈ ਦੇ ਨਾਲ ਹੀ ਆਪਾਂ ਸਾਰੀ ਸਲਵਾਰ ਦੇ ਵਿੱਚ ਆਪਣੇ ਵਲ ਪਾ ਦੇਣੇ। ਆਹ ਲਓ, ਇੱਥੋਂ ਚਾਹੇ ਤੁਸੀਂ ਦੁਬਾਰਾ ਸਿਲਾਈ ਵਾਪਸ ਲਿਜਾ ਕੇ ਸਿਲਾਈ ਨੂੰ ਡਬਲ ਕਰ ਲਓ, ਚਾਹੇ ਤੁਸੀਂ ਧਾਗੇ ਦੀ ਕਟਿੰਗ ਕਰ ਲਓ। ਹੁਣ ਆਪਾਂ ਤੁਹਾਨੂੰ ਜੀ ਸਲਵਾਰ ਸਿੱਧੀ ਕਰਕੇ ਦਿਖਾਉਣੇ ਆ। ਹਾਂਜੀ, ਆ ਦੇਖੋ ਆਪਣੇ ਵਲ ਪੈ ਗਏ। ਆ ਲਓ ਜੀ, ਮੈਂ ਤੁਹਾਨੂੰ ਗਿਣ ਕੇ ਵੀ ਦਿਖਾਉਣੀ ਆ। ਦੇਖੋ, ਆਪਾਂ ਗਿਣ ਕੇ ਨਹੀਂ ਪਾਏ, ਕੋਈ ਨਾਪ ਕੇ ਨਹੀਂ ਪਾਏ। 1, 2, 3, 4, 5, 6, 7, 8, 9, 10, 11, 12, 13, 14, 15, 16, 17। 1, 2, 3, 4, 5, 6, 7, 8, 9, 10, 11, 12, 13, 14, 15, 16। ਦੇਖੋ ਜੀ, 16 ਵਲ ਇੱਧਰ ਨੇ, 17 ਇੱਧਰ ਨੇ। ਦੇਖੋ, ਬਿਲਕੁਲ ਆਪਣੇ ਸੇਮ ਸੇਮ ਵਲ ਨੇ, ਸਿਰਫ ਇੱਕ ਵਲ ਦਾ ਫਰਕ ਆ, ਕੋਈ ਆਪਾਂ ਨਾਪ ਕੇ ਨਹੀਂ ਪਾਏ ਹੈਗੇ। ਦੇਖੋ, ਇਸ ਤਰ੍ਹਾਂ ਆਪਾਂ ਬਹੁਤ ਹੀ ਸੋਹਣੇ ਤੇ ਆਸਾਨ ਤਰੀਕੇ ਦੇ ਵਿੱਚ ਆਪਣੀ ਸਲਵਾਰ 'ਚ ਵਲ ਪਾ ਸਕਦੇ ਆਂਗੇ, ਸਿਰਫ ਇੱਕ ਹੀ ਸਿਲਾਈ ਦੇ ਨਾਲ। ਨਾ ਹੀ ਆਪਣੇ ਵਲ ਪਾਉਣ ਟਾਈਮ ਆਹ ਵਾਲਾ ਕੱਪੜਾ ਵਧੇ, ਘੇਰ ਵਾਲਾ ਕੱਪੜਾ ਵਧੇ, ਤੇ ਨਾ ਹੀ ਆਪਣਾ ਬੈਲਟ ਦਾ ਕੱਪੜਾ ਵਧੇ ਘਟੇ, ਤੇ ਨਾ ਹੀ ਆਪਣੀ ਜਿਹੜਾ ਸਲਵਾਰ ਦਾ ਪੌਂਚਾ ਉਹ ਘੁੰਮੇ। 1 ਇੰਚ ਦੀ ਕਾਟ ਸਲਵਾਰ ਦੇ ਪੱਲਿਆਂ 'ਚ ਉੱਪਰ ਪਾਉਣ ਦੇ ਨਾਲ, ਨੀਚੇ ਪੌਂਚਿਆਂ 'ਚ ਨਹੀਂ ਪਾਉਣੀ ਜੀ, ਉੱਪਰ ਪੱਲਿਆਂ 'ਚ ਪਾਉਣੀ ਆ। ਕਦੇ ਵੀ ਆਪਣੀ ਜਿਹੜੇ ਸਲਵਾਰ ਦੇ ਪੱਲੇ ਨੇ ਉਹ ਪੌਂਚਿਆਂ ਤੇ ਡਿੱਗਦੇ ਨਹੀਂ ਹੈਗੇ। ਜੇ ਤੁਹਾਨੂੰ ਆਪਣੇ ਵਲ ਪਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe। Video ਨੂੰ ਐਂਡ ਤੱਕ ਦੇਖਣ ਲਈ ਜੀ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।